ਹਾਂਜੀ, ਅੱਜ ਆਪਾਂ ਜਿਹੜੀ ਖਾਸ ਵੀਡੀਓ ਕਰਨ ਲੱਗੇ ਆ, ਟਰੈਕਟਰ ਆਪਣੇ ਕੋਲੇ ਹੈਗਾ ਨਿੱਕਾ ਜਿਹਾ ਤੇ ਕੰਮ ਹੈਗੇ ਆ ਵੱਡੇ, ਤੇ ਆਪਾਂ ਹੈਗੇ ਆ ਪਿੰਡ ਢੀਮਾ ਵਾਲੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂ ਬਾਈ ਜੀ, ਕੀ ਨਾਮ ਆ ਜੀ ਆਪਣਾ?
ਕੁਲਦੀਪ ਸਿੰਘ।
ਠੀਕ ਹੈ, ਕੁਲਦੀਪ ਸਿੰਘ ਨਾਮ ਬਾਈ ਦਾ। ਤੇ ਬਾਈ ਕਿਹੜਾ ਮਾਡਲ ਆ ਟਰੈਕਟਰ ਇਹ?
ਇਹ ਨੱਬੇ ਮਾਡਲ।
ਨੱਬੇ ਮਾਡਲ ਆ ਤੇ ਬੜੀ ਸੰਭਾਈ ਰੱਖੀ ਆ ਬਾਈ, ਟਾਇਰ ਟੂਰ ਵੀ ਨਵੇਂ ਆ ਨਾ। ਤੇ ਕੰਮ ਕਿੰਨਾ ਕੁ ਲੈਨੇ ਆ ਇਹਦੇ ਤੋਂ?
ਕੰਮ ਬਹੁਤ ਲੈਂਦੇ ਆ।
ਕੀ ਕੀ ਕੰਮ ਲੈ ਲੈਨੇ ਹੁਣ?
ਰੀਪਰ ਵੀ ਮਾਰ ਲਈਦਾ ਇਹਦੇ ਨਾਲ ਸਾਰਾ ਕੁਛ।
ਠੀਕ ਆ,
ਕਣਕ ਵੀ ਇਹਦੇ ਨਾਲ ਬੀਜੀ ਦੀ ਹੈ।
ਠੀਕ ਆ। ਕਣਕ ਕਿੰਨੇ ਕਿੰਨੀ ਵਜਾਂਦ ਕਰਦੇ ਆ, ਕਿੰਨੇ ਵਾਹਨ ਦੀ?
ਪੈਂਤੀ ਕਿੱਲੇ ਹੁੰਦੇ ਆ।
ਅੱਛਾ, ਇਹਦੇ ਨਾਲ ਹੀ ਬੀਜਦੇ ਆ ਹੈਂ।
ਹੂੰ।
ਤੇ ਹੋਰ ਕੀ ਕਰਦੇ ਆ, ਹਲ ਹੁਲ ਮਾਰਦੇ ਆ ਇਹਦੇ ਨਾਲ?
ਹਾਲ ਕੱਦੂ ਕਰ ਲਈਦਾ ਇਹਦੇ ਨਾਲ ਸਾਰਾ।
ਅੱਛਾ ਠੀਕ ਆ, ਕੱਦੂ ਵੀ ਇਹਦੇ ਨਾਲ ਹੀ ਕਰਦੇ ਆ।
ਹੂੰ।
ਤੇ ਖੁੱਬਦਾ ਖੁੱਬਦਾ ਨਹੀਂ ਇਹ?
ਹੂੰ,
ਕਾਇਮ ਆ ਚੀਜ਼ ਪੂਰੀ?
ਬਹੁਤ ਵਧੀਆ ਟਰੈਕਟਰ।
ਤੇ ਕਿੰਨਾ ਨਵਾਂ ਲਿਆ ਸੀ ਤੁਸੀਂ ਕਿ ਪੁਰਾਣਾ ਹੀ ਲਿਆ ਸੀ?
ਨਹੀਂ, ਚੱਲਿਆ ਲਿਆ ਥੋੜਾ ਜਿਹਾ।
ਠੀਕ ਆ ਜੀ। ਕੁਆਲਿਟੀ ਬਹੁਤ ਸੋਹਣੀ ਪਈ ਹੈ ਨਾ, ਜੇ ਵੇਖਿਆ ਜਾਵੇ ਤਾਂ ਯਾਰ ਕੱਲੀ ਕੱਲੀ ਚੀਜ਼ ਵਧੀਆ ਪਈ ਹੈ ਇਹਦੀ।
ਹੂੰ।
ਤੇ ਕਿਵੇਂ ਆ ਰਿਪੇਅਰ ਰਿਪਿਊਰ ਕਿੰਨੀ ਕੁ ਇਹਦੀ ਹੈ?
ਵੇਰ ਤਾਂ ਹੈ ਨਹੀਂ ਇਹਦੀ ਜਮਾਂ। ਹੂੰ, ਖੁੱਲਦਾ ਤਾਂ ਹੈ ਹੀ ਨਹੀਂ ਇਹ।
ਠੀਕ ਆ। ਤੇ ਤੇਲ ਖਰਚਾ?
ਤੇਲ ਖਰਚਾ ਹੀ ਬਹੁਤ ਘੱਟ ਹੈ।
ਠੀਕ ਆ। ਤੇ ਟਾਇਰ ਹੁਣ ਨਵੇਂ ਪਵਾਏ ਆ? ਹਾਂ।
ਟਾਇਰ ਹੋਣਾ ਤੀਜੀ ਜੋੜੀ ਚੜਾਤੀ ਹੈ।
ਅੱਛਾ ਠੀਕ ਆ, ਤੀਜੀ ਜੋੜੀ ਚੜਾ ਦੀ। ਟਰਾਲਾ ਮਗਰ ਵੱਡਾ ਹੀ ਬਾਲਾ ਪਾਇਆ ਪਿਆ ਹੈ।
ਹੂੰ ਹੂੰ। ਟਰਾਲਾ ਖਿੱਚ ਲੈਂਦਾ ਭਰਿਆ ਝੋਨੇ ਦਾ, ਇਹਨੂੰ ਪਤਾ ਹੀ ਨਹੀਂ ਲੱਗਦਾ।
ਅੱਛਾ ਠੀਕ ਆ, ਟਰਾਲਾ ਵੀ ਪਾ ਦਿੰਦੇ ਆ ਤੁਸੀਂ। ਤੁਸੀਂ ਦੇਖ ਸਕਦੇ ਆ ਬਾਈ ਕੁਆਲਿਟੀ। ਤੇ ਬਾਈ ਲੋਹੇ ਲਾਏ ਪੱਖੋਂ ਵਧੀਆ ਪਿਆ ਹਨਾ, ਕੋਈ ਐ ਨਹੀਂ ਕਿ ਜਰਿਆ ਗਲਿਆ ਨਹੀਂ ਹਨਾ ਕਿਤੋਂ, ਸਾਰਾ ਰੀਨ ਵਾਲੀ ਹੈ ਇਹ A to Z।
ਗਲਦਾ ਵੀ ਨਹੀਂ ਜਮਾਂ ਇਹ। ਹੂੰ ਹੂੰ।
ਤੇ ਛਤਰੀ ਮੈਨੂੰ ਲੱਗਦਾ ਵੱਡੀ ਲੱਗਦੀ ਆ ਨਾ। ਤੇ ਠੀਕ ਆ, ਮੈਂ ਦੂਰੋਂ ਵੇਖਿਆ ਜਦੋਂ ਮੈਂ ਉਧਰੋਂ ਆਉਂਦਾ ਸੀ, ਸਾਹਮਣੇ ਦੇਖਿਆ, ਮੈਂ ਕਿਹਾ ਬਈ ਯਾਰ ਟਰੈਕਟਰ ਤਾਂ ਲਈ ਆਉਂਦਾ ਗਾ ਮੈਸੀ ਦਾ ਪੈਂਤੀ ਐਚ ਪੀ ਵਾਲਾ।
ਛਤਰੀ ਲਵਾਈ ਹੈ ਦੁਬਾਰਾ। ਹੂੰ
ਬਈ ਬਹੁਤ ਸੋਹਣੀ ਕੁਆਲਿਟੀ ਹੈ ਯਾਰ ਟਰੈਕਟਰ ਦੀ, ਮਨ ਖੁਸ਼ ਹੋ ਗਿਆ ਦੇਖ ਕੇ। ਬੰਪਰ ਬੰਪਰ ਵੀ ਉਵੇਂ ਹੀ ਆ ਨਾਲ ਦਾ ਜੋ ਕੁਛ ਹੈਗਾ ਹੈ।
ਹੂੰ। ਨਾਲ ਨਾਲ ਦਾ ਹੀ ਹੈ।
ਉਦੋਂ ਅੰਦਾਜ਼ਾ ਕੀ ਰੇਟ 'ਚ ਲਿਆ ਹੋਣਾ ਤੁਸੀਂ?
ਉਦੋਂ ਇਹ ਲਿਆ ਜੀ ਨੱਬੇ ਦਾ।
ਠੀਕ ਆ। ਤੇ ਹੁਣ ਉਨੀ ਹਾਲਤ 'ਚ ਹੀ ਪਿਆ ਹਨਾ ਜਿਵੇਂ ਸੀਗਾ, ਵੱਧ ਵੈਗ ਜੂਗਾ, ਸਹੀ ਗੱਲ ਆ।
ਹੂੰ, ਹੁਣ ਤਾਂ ਵੱਧ ਵੇਖ ਜੂਗਾ ਤੂੰ। ਉਹਦਾ ਟਾਇਰ ਵੀ ਹੈ ਨਹੀਂ ਸੀ।
ਠੀਕ ਆ। ਤੇ ਹੁਣ ਬਾਅਦ ਚ ਫਿਰ ਮਾੜਾ ਮੋਟਾ ਕੰਮ ਕਰਾਇਆ ਹੈ?
ਹੂੰ, ਬੋਰ ਵੀ ਕਰਾਦਾ ਸੀ ਇਹਦਾ ਸਾਰਾ।
ਠੀਕ ਆ। ਨਹੀਂ ਕੁਆਲਿਟੀ ਬਹੁਤ ਸੋਹਣੀ ਹੈ ਯਾਰ। ਤੇ ਜਿਵੇਂ ਮੰਨ ਲਓ ਹੁਣ ਤੁਸੀਂ ਜ਼ਿਆਦਾਤਰ ਕੰਮ ਲੈਂਦੇ ਆ ਤਾਂ ਉਹ ਗੇੜਿਆਂ ਤੇ ਟਰੈਕਟਰ ਪੱਠੇ ਪੁੱਠੇ ਲਿਆਉਣ ਤੇ ਜਾਂ ਉੱਧਰ?
ਪੱਠੇ ਵੀ ਲਿਆਈ ਦੀ ਆ, ਰੇ ਰੇ ਇਸ ਨਹੀਂ ਪਾਈ ਦੀ ਹੈ।
ਠੀਕ ਆ, ਸਾਰੇ ਕੰਮਾਂ 'ਚ ਹੀ ਵਰਤਦੇ ਆ ਇਹ।
ਹੂੰ, ਬਾਪਤੀ ਦੇ ਗੇੜੇ ਵੀ ਲਾ ਲਈਦੇ ਇਹਦੇ ਨਾਲ।
ਠੀਕ ਆ। ਨਹੀਂ ਜਿਵੇਂ ਗੇੜੇ ਗੂੜੇ ਲਾਉਂਦੇ ਆ, ਐ ਨਹੀਂ ਜਿਵੇਂ ਆਪਾਂ ਕਹਿੰਦੇ ਆ ਵੀ ਭਾਰਾ ਟਰਾਲਾ ਜਾਂ ਟਰਾਲੀ ਭਾਰੀ ਆ, ਕੋਈ ਚੱਕਰ ਨਹੀਂ?
ਇਹ ਅੱਗਾ ਨਹੀਂ ਜਗਦਾ ਇਹ ਜਮਾਂ ਪੈ,
ਅੱਛਾ, ਉਵੇਂ ਹੀ ਭੱਜਿਆ ਫਿਰਦਾ।
ਉਵੇਂ ਐ ਲੈ ਕੇ ਚੜ ਜਾਂਦਾ ਪਰ।
ਠੀਕ ਆ। ਕੁਆਲਿਟੀ ਯਾਰ ਸੋਹਣੀ ਆ ਟਰੈਕਟਰ ਦੀ। ਆ ਤੁਸੀਂ ਦੇਖ ਸਕਦੇ ਆ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਰੱਖਿਆ ਹੋਇਆ ਬਾਈਆਂ ਨੇ। ਇਹ ਨਹੀਂਗਾ ਵੀ ਟਰੈਕਟਰ ਛੋਟਾ, ਕੰਮ ਬਹੁਤ ਜ਼ਿਆਦਾ ਲੈਂਦੇ ਆ ਇਹਦੇ ਤੋਂ। ਬਾਕੀ ਕੰਮ ਵਾਲੇ ਬੰਦੇ ਜਿਹੜੇ ਉਹ ਇਦਾਂ ਦਾ ਸਿਸਟਮ ਨਹੀਂ ਹੁੰਦਾ ਵੀ ਡੈਕ ਡੁੱਕ ਜਮਾਂ ਨਹੀਂ ਲਾਇਆ ਬਈ ਹਨਾ, ਕੰਮ ਵਾਲਾ ਸਿਸਟਮ ਹੀ ਆ ਸਾਰਾ।
ਹੂੰ ਹੂੰ।
ਆਹ ਤੁਸੀਂ ਦੇਖ ਲਓ, ਕੱਲੀ ਕੱਲੀ ਚੀਜ਼ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ।
ਟਰਾਲਾ ਹੀ ਪੰਦਰਾਂ ਫੁੱਟਾਂ ਹੀ ਮੌਜ ਨਾਲ ਆ ਜਾਂਦਾ ਪਹਿਲੇ ਹੈ ਜੀ।
ਠੀਕ ਆ। ਤੇ ਊਂ ਕਿਹੜੇ ਊਂ ਰੇਸ ਰੂਸ ਕਿੰਨੀ ਕੁ ਆ, ਜਿਵੇਂ ਭੱਜਦਾ ਸੜਕ ਛੁੜਕ ਤੇ ਭਜਾਉਣਾ ਹੈ?
ਬਾਅਦ ਸੜਕ ਤੇ ਬਹੁਤ ਭੱਜਦਾ, ਬਹੁਤ ਭੱਜਦਾ, ਅੱਠ ਸੌ ਪੰਜਾਹ ਜਿੰਨਾ ਹੀ ਆਉਂਦਾ ਹੁੰਦਾ।
ਅੱਛਾ ਠੀਕ ਆ। ਹੋਰ ਟਰੈਕਟਰ ਵੀ ਹੈਗਾ ਤੁਹਾਡਾ ਨਾਲ ਇਹਦੇ ਕੋਈ?
ਹਾਂ, ਉਹ ਵੀ ਅੱਠ ਸੌ ਪੰਜਾਹ ਹੈਗਾ।
ਅੱਛਾ ਠੀਕ ਆ, ਅੱਠ ਸੌ ਪਚਵੰਜਾ ਨਾਲ ਆ ਇਹਦੇ। ਤੇ ਇਹ ਰੱਖਿਆ ਤੁਸੀਂ ਜ਼ਿਆਦਾ ਮੈਨੂੰ ਲੱਗਦਾ ਵਰਤਦੇ ਇਹੀ ਆ ਹਨਾ?
ਹਾਂ, ਪੱਠੇ ਪੁੱਠਿਆਂ ਨੂੰ ਵੀ ਜ਼ਿਆਦਾ ਚਾਹੀਦਾ।
ਠੀਕ ਆ ਬਾਈ ਜੀ, ਠੀਕ ਆ। ਤੇ ਪਹਿਲੀ ਗੱਲ ਤਾਂ ਬਾਈ ਧੰਨਵਾਦ ਜਿਹੜਾ ਤੁਸੀਂ ਟਾਈਮ ਦਿੱਤਾ ਯਾਰ ਵੀਡੀਓ ਬਣਾਉਣ ਵਾਸਤੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਟਾਈਮ ਕਿਸੇ ਕੋਲੇ ਹੈ ਨਹੀਂ, ਕੰਮ ਦੀ ਰੁੱਤ ਆ ਗਈ।
ਹੂੰ ਹੂੰ ਹੂੰ
ਤੁਸੀਂ ਦੇਖ ਸਕਦੇ ਆ ਭਰਾ ਮੇਰੋ, ਬਹੁਤ ਜ਼ਿਆਦਾ ਵਧੀਆ ਪਿੰਡ ਢੀਮਾ ਵਾਲੀ ਆ ਬਾਈ ਦਾ, ਤੇ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਟਰੈਕਟਰ ਜਿਹੜਾ ਰੱਖਿਆ ਹੋਇਆ।
ਹੂੰ।